बिना बदले, बिना डरे, जज्बा सच का लिए, सच दिखाते हैं।
Welcome to PSD India News TV. Bathinda ਵਿੱਚ ਦੋ ਅਣਪਛਾਤੇ ਬੰਦਿਆਂ ਵੱਲੋਂ ਤਲਵਾਰ ਦੀ ਨੋਕ ਤੇ Agerwal money exchanger ਦੀ ਦੁਕਾਨ ਤੋਂ 80-90 ਹਜ਼ਾਰ ਰੁਪਈਆ ਲੁੱਟ ਕੇ ਲੈ ਗਏ ਨੇ। ਆ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਮਨੀ ਐਕਸਚੇਂਜਰ ਅਗਰਵਾਲ ਦੀ ਦੁਕਾਨ ਬਠਿੰਡਾ, ਜਿੱਥੇ ਕਿ ਤਲਵਾਰ ਦੀ ਨੋਕ ਦੇ ਉੱਪਰ 80-90 ਹਜ਼ਾਰ ਰੁਪਈਆ ਲੁੱਟ ਕੇ ਲੈ ਗਏ ਨੇ। ਅਣਪਛਾਤੇ ਵਿਅਕਤੀ ਦੱਸੇ ਜਾਂਦੇ ਨੇ। ਜਦ ਕਿ ਪੁਲਿਸ ਨੂੰ ਪਤਾ ਲੱਗਾ ਤੇ ਪੁਲਿਸ ਨੇ ਮੌਕੇ ਤੇ ਆ ਕੇ ਕਾਰਵਾਈ ਕੀਤੀ ਹੈ। ਕੈਮਰੇ ਚੈੱਕ ਕੀਤੇ ਨੇ, ਕੈਮਰੇ ਦੇ ਵਿੱਚ ਦੋਨੋਂ ਨੌਜਵਾਨ ਦੀਆਂ ਫੋਟੋਆਂ ਸਾਹਮਣੇ ਆ ਗਈਆਂ ਨੇ। ਆਹ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਪੁਲਿਸ ਪ੍ਰਸ਼ਾਸਨ ਵੱਲੋਂ ਦੱਸਿਆ ਜਾਂਦਾ ਹੈ ਕਿ ਜਲਦੀ ਤੋਂ ਜਲਦੀ ਇਹਨਾਂ ਨੂੰ ਕਾਬੂ ਕਰ ਲਿਆ ਜਾਏਗਾ। ਪੱਤਰਕਾਰ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ।
ਤੇ ਅਸੀਂ ਜਦੋਂ ਇਹ ਵਾਰਦਾਤ ਹੋਈ, ਮਗਰ ਭੱਜੇ ਐਕਟਿਵਾ ਲਾ ਕੇ ਉਹਨਾਂ ਦੇ, ਤੇ ਅਸੀਂ ਚਲੇ ਗਏ ਕਿਲੇ ਵਾਲੇ ਪਾਸੇ। ਕਿਲੇ ਢਲਾਣ ਵਗੈਰਾ ਸੀ, ਉਧਰ ਦੇਖਿਆ ਵੀ ਸ਼ਾਇਦ ਇੱਧਰ ਨਾ ਆਏ ਹੋਣ, ਲੇਕਿਨ ਉਹ ਵੜ ਗਏ ਪੀਰਖਾਨੇ ਗਲੀ 'ਚ। ਉਹ ਗਲੀ ਸੀ ਅੰਦਰੋਂ ਬੰਦ, ਸਾਨੂੰ ਪਤਾ ਨਹੀਂ ਸੀ, ਅਸੀਂ ਸਿੱਧੇ ਚਲੇ ਗਏ। ਤੇ ਜਦੋਂ ਵਾਪਸੀ ਨਿਕਲੇ, ਗਲੀ ਬੰਦ ਸੀ, ਉਹ ਕਿਰਪਾਨ ਉੱਥੇ ਹੀ ਸੁੱਟ ਕੇ ਚਲੇ ਗਏ। ਕਿਰਪਾਨ ਦੀ ਰਿਕਵਰੀ ਸਾਹਿਬ ਆਏ ਸੀ, ਐਸਐਚਓ ਸਾਹਿਬ, ਉਹਨਾਂ ਨੇ ਕਰ ਲਈ ਆ। ਤੇ ਅਸੀਂ ਫਿਰ ਉਧਰੋਂ ਵਾਪਸ ਆਏ, ਸਾਨੂੰ ਉਧਰੋਂ ਕੁਝ ਨਹੀਂ ਮਿਲਿਆਗਾ।
ਅੱਛਾ, ਕਿੰਨਾ ਕੁ ਕੈਸ਼?
ਕੈਸ਼ 70-80 ਹਜ਼ਾਰ ਰੁਪਏ ਕਹਿ ਰਹੇ ਜੀ ਰਸ਼ੀਦ।
ਕਿੰਨੇ ਵਜੇ ਦੀ ਘਟਨਾ, ਕਿੰਨੇ ਵਜੇ ਦੀ ਹੈ?
ਮਤਲਬ ਕਿ 12 ਕੁ ਵਜੇ ਟਾਈਮ ਹੋਏਗਾ, 11 12 ਵਜੇ ਦਾ, 12 ਵਜੇ ਟਾਈਮ ਹੋਏਗਾ ਜੀ।
ਕਿੰਨੇ ਲੋਕ ਸੀ?
ਦੋ ਜਣੇ ਸੀ, ਐਕਟਿਵਾ ਤੇ ਆਏ ਸੀਗੇ। ਇੱਕ ਤੇ ਲਾਲ ਟੀ-ਸ਼ਰਟ ਪਾਈ ਹੋਈ ਸੀਗੀ, ਇੱਕ ਇਹਨਾਂ ਬਾਹਰ ਸੀ, ਇੱਕ ਇਹਨਾਂ ਅੰਦਰ ਗਿਆ ਸੀਗਾ।
ਪਹਿਲੇ ਦੇਖੇ ਕਦੇ ਇਸ ਮੁੰਡੇ ਨੂੰ?
ਨਹੀਂ।
ਬੈਟਰੀ ਲੋ ਹੈ ਤੇ ਮੈਂ ਚਾਰਜ ਕਰਨਾ, ਮੈਂ ਨਾਲ ਦੇ ਮੁੰਡੇ ਨੂੰ ਬੁਲਾ ਲਾਂ। ਤੇ ਇੰਨੇ ਤੋਂ ਨਾਲ ਦਾ ਮੁੰਡਾ ਕੈਮਰੇ ਦੇ ਵਿੱਚ ਸਰੇਆਮ ਆਇਆ, ਉਹ ਤਲਵਾਰ ਲੈ ਕੇ ਅੰਦਰ ਵੜ ਗਿਆ ਇਹਦੇ ਕੋਲੇ ਤੇ ਕਹਿੰਦਾ ਜਿੰਨਾ ਕੈਸ਼ ਹੈ ਕੈਸ਼ ਦੇ ਦੇ। ਇਹਦੇ ਗੱਲੇ 'ਚ ਡਾਲਰ ਪਏ ਸੀ, 50 50 ਦੀ ਗੁੱਟੀਆਂ ਪਈਆਂ ਸੀ ਤਿੰਨ ਨਵੀਆਂ ਤੇ ਦੋ 200 ਦੇ ਨੋਟਾਂ ਦੋ, 70 80 ਹਜ਼ਾਰ ਰੁਪਇਆ ਟੋਟਲ ਕੈਸ਼ ਸੀਗਾ, ਜੋ ਕਿ ਇਹਦਾ ਸਾਰਾ ਚੱਕ ਕੇ ਲੈ ਗਏ। ਤੇ ਇਹਨੂੰ ਧਮਕੀ ਦੇ ਗਏ, ਕਹਿੰਦੇ ਜੇ ਤੂੰ ਕਾਰਵਾਈ ਕੀਤੀ ਤਾਂ ਅਸੀਂ ਪੁਲਿਸ ਨੂੰ ਕੱਲ੍ਹ ਨੂੰ ਤੈਨੂੰ ਆ ਕੇ ਵੜ ਦਾਂਗੇ। ਜੇ ਤੂੰ ਪੁਲਿਸ ਨੂੰ। ਉਮਰ ਏਜ ਕੈਮਰੇ ਦੇ ਵਿੱਚ ਆ ਕੇ, ਸਕੂਟਰੀ ਵੀ ਆ ਗਈ ਉਹਨਾਂ ਦੀ, ਟੀ-ਸ਼ਰਟ ਵੀ ਆ ਗਈ। ਜਵਾਨ ਮੁੰਡੇ, ਉਮਰ ਹੋਣਗੇ ਘੱਟੋ ਘੱਟ 28 30 ਸਾਲ ਦੇ ਹੋਣਗੇ। ਸਕੂਟਰੀ ਵੀ ਨਾਲ ਲੈ ਗਏ, ਤਲਵਾਰ ਸਿੱਟ ਗਏ ਸੀ ਅੱਗੇ, ਤਲਵਾਰ ਵੀ ਮਿਲ ਗਈ ਉਹਨਾਂ ਦੀ ਪੀਰਖਾਨੇ।
ਕਿਹੜੇ ਕਿਹੜੇ ਸੀ ਉਹਨਾਂ ਕੋਲੇ ਵੈਪਨ? ਕਿਹੜੇ?
ਵੈਪਨ ਉਹਨਾਂ ਕੋਲੇ ਇਹ ਨਹੀਂ ਪਤਾ ਜੀ ਕਿਹੜਾ ਸੀ। ਇਹ ਕਹਿ ਰਿਹਾ ਇੱਕ ਗਨ ਸੀ। ਉਹਨਾਂ ਨੇ ਜਾਣ ਲੱਗਿਆ ਕਿਹਾ ਜੇ ਤੂੰ ਰੋਲਾ ਪਾਇਆ ਤੈਨੂੰ ਗੋਲੀ ਮਾਰ ਦਾਂਗੇ। ਵੈਪਨ ਇਹਨੇ ਦੇਖਿਆ ਨਹੀਂ, ਜਿਹੜੀ ਗੱਲ ਅਸੀਂ ਕਹੀਏ ਉਹ ਦੇਖੀ ਨਹੀਂ, ਉਹ ਅਸੀਂ ਗੱਲ ਕਹਿ ਨਹੀਂ ਸਕਦੇ। ਲੇਕਿਨ ਇਹ ਕਹਿੰਦਾ ਕਿ ਉਹਨਾਂ ਕੋਲੇ ਵੈਪਨ ਸੀਗਾ, ਤਲਵਾਰ ਸੀਗੀ, ਜੋ ਕਿ ਤਲਵਾਰ ਉੱਥੇ ਸਿੱਟ ਗਈ ਉਹ ਪ੍ਰਸ਼ਾਸਨ ਨੂੰ।
ਨਾਮ ਕੀ ਮੁੰਡੇ ਦਾ ਜਿਹਦੇ ਸੱਟ?
ਮੁੰਡਾ ਰਸ਼ਿਤ ਗਰਗ ਹੈ, ਆਹ ਦੁਕਾਨ ਹੈ ਉਹਦੀ, ਸ਼ੋਪ ਦੀ, ਇਕੱਲਾ ਬੈਠਾ ਸੀਗਾ ਜੋ ਕਿ ਦਿਨ ਉਹਦਾ ਮੇਰਾ ਕੱਪੜੇ ਦਾ ਕੰਮ ਹੈ ਜੀ, ਮੈਂ ਗਵਾਂਢੀ ਹਾਂ ਇਹਦਾ ਨਾਲ। ਇਹਦਾ ਨੋਟਾਂ ਦਾ ਕੰਮ ਹੈ, ਮਨੀ ਐਕਸਚੇਂਜ, ਡਾਲਰ ਵਗੈਰਾ, ਵਿਆਹ ਸ਼ਾਦੀਆਂ ਦੇ ਹਾਰ ਹੁੰਦੇ ਆ, ਜੋ ਕਿ ਉਸ ਚੀਜ਼ ਦਾ ਕੰਮ ਹੈ। ਕਹਿਣ ਦਾ ਮਤਲਬ ਸਰ ਜੀ, ਇਹ ਦਿਨ ਦੇ ਵਿੱਚ ਜੇ ਇਹ ਹਾਲਾਤ ਰਹੂ, ਕਿਵੇਂ ਲੋਕੀ ਕਾਮਯਾਬ ਹੋਣਗੇ? ਹਰ ਦੁਕਾਨਦਾਰ ਇਕੱਲਾ ਹੈ, ਕੰਮ ਕਾਰ ਪਹਿਲਾਂ ਹੈ ਨਹੀਂ। ਜੇ ਐਂ ਵਾਰਦਾਤ ਹੋਊਗੀ ਤਾਂ ਫਿਰ ਆਮ ਆਦਮੀ ਪਾਰਟੀ ਸਰਕਾਰ ਦਾ ਸਾਨੂੰ ਕੀ ਫਾਇਦਾ?
ਇਹ ਰਿਸ਼ਤ ਗਰਗ ਦੀ ਦੁਕਾਨ ਹੈਗੀ ਹੈ, ਮਨੀ ਐਕਸਚੇਂਜ ਦਾ ਕੰਮ ਕਰਦੇ ਆ। ਇੱਥੇ ਇਹ ਕੋਈ ਤਲਵਾਰ ਲੈ ਕੇ ਦੋ ਆਏ ਆ, ਨਸ਼ੇੜੀ ਟਾਈਪ ਦੇ ਹੈਗੇ ਆ ਉਹ, ਤੇ ਅਸੀਂ ਮੌਕੇ ਤੇ ਪਹੁੰਚ ਗਏ ਹਾਂ, ਅਸੀਂ ਸਰਚ ਕਰ ਰਹੇ ਹਾਂ ਸਾਰਾ। ਕੋਈ ਗੱਲ ਨਹੀਂ, ਬਹੁਤ ਜਲਦੀ ਟਰੇਸ ਕਰ ਲਾਂਗੇ ਇਹਨੂੰ।
ਸਰ, ਕਿੰਨੀ ਕੁ ਦੀ ਲੁੱਟ ਹੋਈ ਹੈ? ਕੋਈ ਵੈਪਨ ਸੀ ਉਹਨਾਂ ਕੋਲੇ?
ਨਹੀਂ, ਵੈਪਨ ਇੱਕ ਤਲਵਾਰ ਹੀ ਸੀਗੀ, ਉਹ ਇੱਥੇ ਗਲੀ 'ਚ ਸੁੱਟ ਕੇ ਭੱਜ ਗਏ ਆ।
ਅੱਛਾ ਜੀ।
ਤੇ ਆਪਣਾ ਇਹ 60-70 ਹਜ਼ਾਰ ਰੁਪਏ ਦੀ ਦੱਸ ਰਿਹਾ।
ਸਰ, ਮਾਲਕ ਦੇ ਸੱਟਾਂ ਸੁੱਟਾਂ ਲੱਗੀਆਂ ਜੀ?
ਨਹੀਂ ਨਹੀਂ, ਕੋਈ ਸੱਟ ਵਗੈਰਾ ਨਹੀਂ ਹੈਗੀ।
ਤੇ ਸਕੂਟਰੀ ਸੀਸੀਟੀਵੀ ਚ ਆਇਆ, ਉਹ ਕੁਛ ਹਸਲਾ ਵੀ ਦੱਸਿਆ ਜਾ ਰਿਹਾ।
ਉਹ ਅਸੀਂ ਵੇਖ ਰਹੇ ਹਾਂ, ਸਾਰੀਆਂ CCTV ਕੈਮਰੇ ਦੇਖ ਰਹੇ ਹਾਂ।